ਲਓ ਵੀ ਸੰਗਤੇ, ਅੱਜ ਬਾਬਾ ਮਰਦਾਨਾ ਜੀ ਦੇ ਦਰਬਾਰ ਦਾ ਲੈਂਟਰ ਪੈਣ ਲੱਗਿਆ ਸੀ ਤੇ ਸਾਨੂੰ ਸਾਡੇ ਉਸਤਾਦ ਬੂਟਾ ਜੀ ਹਨਾ ਗੀਤ ਸੁਣਾਉਣਗੇ ਧਾਰਮਿਕ। ਸੁਣ ਕੇ ਦੇਖਿਓ, ਫਿਰ ਕਮੈਂਟ ਜ਼ਰੂਰ ਕਰਿਓ ਕਿਵੇਂ ਲੱਗਿਆ। ਚਲੋ ਉਸਤਾਦ ਜੀ।
ਅੱਛੀ ਗੱਲ। ਜਦੋਂ ਯਾਰ ਦੇ ਦਰ ਵੱਲ
ਉੱਚਾ ਜੀ ਥੋੜ੍ਹਾ ਜਿਹਾ।
ਚੱਲ ਪਈਏ।
ਕਿਆ ਬਾਤ ਆ।
ਚੱਲ ਪਈਏ ਤੇ ਕਦੇ ਵੀ ਥੱਕੀਏ
ਬਹੁਤ ਵੱਡੀ ਗੱਲ ਹੈ ਜੀ।
ਜੇਕਰ ਯਾਰ ਦੇ ਨਾਂ ਦੀ ਮਿਲੇ ਸੂਲੀ, ਝੂਟਾ ਲੈ ਲਈਏ, ਪਿੱਛੇ ਹਟੀਏ ਪਹਿਲੀ ਵਾਰੀ ਗਈ ਸਾਂ ਮੈਂ ਮਸਤਾਂ ਦੇ ਵਿਹੜੇ ਵਿੱਚ।
ਹਾਏ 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 ਹਾਏ। ਨਾ। ਕਿਆ ਬਾਤ ਆ। ਹਾਏ ਹਾਏ।
ਹੋ ਦੂਜੀ ਵਾਰੀ ਆਈ ਫਿਰ ਮਸਤਾਂ ਦੇ ਗੇੜੇ ਵਿੱਚ। ਹੋ ਪਹਿਲੀ ਵਾਰੀ ਗਈ ਸਾਂ ਮੈਂ ਮਸਤਾਂ ਦੇ ਗੇੜੇ ਵਿੱਚ, ਹੋ ਦੂਜੀ ਵਾਰੀ ਆਈ ਫਿਰ ਮਸਤਾਂ ਦੇ ਗੇੜੇ ਵਿੱਚ। ਤੀਜੀ ਵਾਰੀ ਮਸਤਾਂ ਨੇ ਜਾਲ ਐਸਾ ਪਾ ਲਿਆ।
ਕਿਆ ਬਾਤ ਆ।
ਤੀਜੀ ਵਾਰੀ ਮਸਤਾਂ ਨੇ ਜਾਲ ਐਸਾ ਪਾ ਲਿਆ, ਨੀ ਮਾਏ ਨੀ ਮਾਏ ਮੈਨੂੰ ਡੰਡ ਡੰਡ ਡੰਡ। ਹੋ ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ।
ਕਿਆ ਬਾਤ ਆ।
ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ। ਕੀ ਕੀ ਦੱਸਾਂ ਗੱਲ ਮਸਤਾਂ ਦੀ, ਬੁੱਲ੍ਹਾ ਬਣ ਕੇ ਨੱਚਦੇ ਨੇ ਉਹ, ਕਦੇ ਬੁੱਲ੍ਹਾ ਬਣ ਕੇ ਨੱਚਦੇ ਨੇ।
ਹਾਂ।
ਮੀਰਾਂ ਬਣ ਕੇ ਵਿਹੜੇ ਦੇ ਵਿੱਚ ਯਾਰ ਦੇ ਮਨ ਨੂੰ ਖੱਸਦੇ ਨੇ ਉਹ, ਕਦੇ ਯਾਰ ਦੇ ਮਨ ਨੂੰ ਖੱਸਦੇ ਨੇ। ਹੋ ਜਦੋਂ ਦਾ ਸਾਈਂ ਮੈਨੂੰ ਸੀਨੇ ਨਾਲ ਲਾ ਲਿਆ, ਜਦੋਂ ਦਾ ਸਾਈਂ ਮੈਨੂੰ ਸੀਨੇ ਨਾਲ ਲਾ ਲਿਆ, ਮਾਏ ਨੀ ਮਾਏ ਮੈਨੂੰ ਡੰਡ ਡੰਡ ਡੰਡ।
ਆਹਾ। ਕਿਆ ਬਾਤ ਆ।
ਹੋ ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ, ਮਾਏ ਨੀ ਮਾਏ ਮੈਨੂੰ ਮਸਤ ਬਣਾ ਲਿਆ।
ਲੈ ਵੀ ਬਾਈ, ਜੇ ਵੀਡੀਓ ਵਧੀਆ ਲੱਗੀ ਨਾ, ਸ਼ੇਅਰ, ਲਾਈਕ, ਕਮੈਂਟ ਹੈ ਨਾ ਜਰੂਰ ਕਰਿਓ ਬਾਈ। ਫੇਰ ਅਗਲੇ ਗਾਣੇ 'ਚ ਮਿਲਾਵਾਂਗੇ ਬੂਟੇ ਬਾਈ ਨੂੰ ਦੁਬਾਰਾ।